ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੇਰੇ ਇਸ ਚੈਨਲ ਤੇ ਜ਼ਿਆਦਾਤਰ ਵੀਡੀਓਜ਼ ਮੈਂ ਮਿਡ ਲਾਈਫ ਅਤੇ ਮੈਨੋਪੌਜ਼ ਬਾਰੇ ਹੀ ਪਾਉਂਦੀ ਹਾਂ ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀਆਂ ਭੈਣਾਂ ਮੈਨੋਪੌਜ਼, ਪੈਰੀਮੈਨੋਪੌਜ਼ ਵਿੱਚੋਂ ਲੰਘ ਰਹੀਆਂ ਨੇ, ਉਹਨਾਂ ਨੂੰ ਮੈਂ ਜਿੰਨੀ ਸਪੋਰਟ ਕਰ ਸਕਾਂ ਮੈਂ ਕਰਦੀ ਹਾਂ, ਭਾਵੇਂ ਉਹ ਡਾਈਟ ਦੇ ਰਿਗਾਰਡਿੰਗ ਹੋਵੇ ਜਾਂ ਬਾਡੀ ਦੀਆਂ ਕੋਈ ਪ੍ਰੋਬਲਮਸ ਜਿਹੜੀਆਂ ਸਾਨੂੰ ਪਹਿਲਾਂ ਨਹੀਂ ਪਤਾ ਹੁੰਦਾ, ਮੈਨੋਪੌਜ਼, ਪੈਰੀਮੈਨੋਪੌਜ਼ ਦੇ ਬਾਅਦ ਪਤਾ ਲੱਗਦੀਆਂ ਨੇ, ਜਦੋਂ ਹਾਰਮੋਨਸ ਇੰਬੈਲੈਂਸ ਹੋਣ ਲੱਗਦੇ ਨੇ। ਤੇ ਅਸੀਂ ਜਾਣਦੇ ਹਾਂ ਸਾਰੇ ਕਿ ਹਾਰਮੋਨਸ ਇੰਬੈਲੈਂਸ ਨਾਲ ਬਾਡੀ ਦੇ ਸਾਰੇ ਸਿਸਟਮਸ ਤੇ ਬਹੁਤ ਹੀ ਜ਼ਿਆਦਾ ਇਫੈਕਟ ਪੈਂਦਾ ਹੈ। ਪਰ ਅੱਜ ਜਿਹੜੇ ਸਿਸਟਮ ਦੀ ਮੈਂ ਗੱਲ ਕਰੂੰਗੀ, ਉਹ ਹੈ ਲਿੰਫੈਟਿਕ ਸਿਸਟਮ, ਬਾਡੀ ਦਾ natural cleaning and drainage system. ਇਸ ਸਿਸਟਮ ਤੇ ਵੀ ਮੈਨੋਪੌਜ਼ ਦਾ ਬਹੁਤ ਜ਼ਿਆਦਾ ਇਫੈਕਟ ਪੈਂਦਾ। ਲਿੰਫੈਟਿਕ ਸਿਸਟਮ ਹੁੰਦਾ ਕੀ ਹੈ, ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿਆਂ। ਲਿੰਫੈਟਿਕ ਸਿਸਟਮ ਬਹੁਤ ਹੀ ਛੋਟੀਆਂ-ਛੋਟੀਆਂ ਲਿੰਫ ਵੈਸਲਸ ਅਤੇ ਨੋਡਸ ਦਾ ਬਣਿਆ ਹੋਇਆ ਨੈਟਵਰਕ ਹੁੰਦਾ, ਜਿਹੜਾ ਸਾਡੀ ਸਾਰੀ ਬਾਡੀ ਵਿੱਚ ਫੈਲਿਆ ਹੁੰਦਾ। ਇਸ ਦਾ ਕੰਮ ਕੀ ਹੈ? ਇਸ ਦਾ ਕੰਮ ਬਾਡੀ ਵਿੱਚੋਂ ਐਕਸਟਰਾ ਫਲੂਇਡ ਇਕੱਠਾ ਕਰਨਾ, ਉਸ ਨੂੰ ਫਿਲਟਰ ਕਰਨਾ ਅਤੇ ਉਸ ਵਿੱਚੋਂ ਵੇਸਟ ਅਤੇ ਟੌਕਸਿਨਸ ਬਾਹਰ ਕੱਢਣਾ, ਭਾਵ ਕਿ ਬਾਡੀ ਵਿੱਚੋਂ ਗੰਦਮੰਦ ਡਰੇਨ ਕਰਨਾ, ਬਾਹਰ ਕੱਢਣਾ। ਜਦੋਂ ਬਾਡੀ ਵਿੱਚੋਂ ਪ੍ਰੋਪਰ ਡਰੇਨੇਜ ਅਤੇ ਕਲੀਨਿੰਗ ਹੁੰਦੀ ਹੈ, ਤਾਂ ਸਾਡੀ ਬਾਡੀ ਦਾ ਜਿਹੜਾ ਇਮਿਊਨਿਟੀ ਸਿਸਟਮ ਉਹ ਵੀ ਵਧੀਆ ਵਰਕ ਕਰਦਾ, ਬਾਡੀ ਇਮਿਊਨ ਰਹਿੰਦੀ ਹੈ ਅਤੇ ਬਾਡੀ ਬਿਮਾਰੀਆਂ ਤੋਂ ਬਚੀ ਰਹਿੰਦੀ ਹੈ, ਬਾਡੀ ਵਿੱਚ ਬਿਮਾਰੀਆਂ ਦਾ ਮੁਕਾਬਲਾ ਕਰਨ ਦੀ ਸ਼ਕਤੀ ਬਣੀ ਰਹਿੰਦੀ ਹੈ। ਸੋ ਇਸੇ ਕਰਕੇ ਬਾਡੀ ਦਾ ਪ੍ਰੋਪਰ ਕਲੀਨ ਹੋਣਾ ਤੇ ਐਕਸਟਰਾ ਵੇਸਟੇਜ ਦਾ ਡਰੇਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਨੋਪੌਜ਼ ਦਾ ਲਿੰਫੈਟਿਕ ਸਿਸਟਮ ਤੇ ਕੀ ਇਫੈਕਟ ਪੈਂਦਾ ਹੈ। ਮੈਨੋਪੌਜ਼ ਦੇ ਨਾਲ ਸਾਡੇ ਹਾਰਮੋਨਸ ਇੰਬੈਲੈਂਸ ਹੋਣ ਲੱਗਦੇ ਨੇ, ਹਾਰਮੋਨਸ ਦੀ ਪ੍ਰੋਡਕਸ਼ਨ ਘਟਣ ਲੱਗਦੀ ਹੈ ਅਤੇ ਸਾਡੀ ਹੋਲ ਬਾਡੀ ਸਿਸਟਮਸ ਤੇ ਇਫੈਕਟ ਪੈਂਦਾ। ਲਿੰਫੈਟਿਕ ਸਿਸਟਮ ਵੀ ਇੰਪੇਅਰ ਹੋਣ ਲੱਗਦਾ, ਭਾਵ ਵੀਕ ਹੋਣ ਲੱਗਦਾ ਅਤੇ ਇਹ ਆਪਣਾ ਕੰਮ ਬਹੁਤ ਘੱਟ ਕਰਨ ਲੱਗ ਜਾਂਦਾ। ਈਸਟ੍ਰੋਜਨ ਹਾਰਮੋਨ ਲਿੰਫ ਵੈਸਲਸ ਨੂੰ ਫਲੈਕਸੀਬਲ ਰੱਖਦਾ, ਜਿਹਦੇ ਨਾਲ ਜਿਹੜਾ ਫਲੂਇਡ ਹੈ ਉਹ ਈਜ਼ੀਲੀ ਫਲੋ ਕਰਦਾ ਰਹਿੰਦਾ ਲਿੰਫ ਵੈਸਲਸ ਦੇ ਵਿੱਚ ਅਤੇ ਆਸਾਨੀ ਨਾਲ ਬਾਹਰ ਨਿਕਲ ਜਾਂਦਾ, ਬਾਡੀ ਵਿੱਚੋਂ ਡਰੇਨ ਹੋ ਜਾਂਦਾ ਐਕਸਟਰਾ ਵੇਸਟ ਜਿਹੜਾ ਹੈਗਾ। ਪਰ ਜਦੋਂ ਹਾਰਮੋਨਸ ਦੀ ਪ੍ਰੋਡਕਸ਼ਨ ਘਟਦੀ ਹੈ, ਈਸਟ੍ਰੋਜਨ ਹਾਰਮੋਨ ਘੱਟ ਬਣਦਾ ਬਾਡੀ ਵਿੱਚ, ਲਿੰਫੈਟਿਕ ਸਿਸਟਮ ਆਪਣਾ ਕੰਮ ਪੂਰੀ ਤਰ੍ਹਾਂ ਨਹੀਂ ਕਰ ਸਕਦਾ।
ਜਿਹੜਾ ਬਾਡੀ ਵਿੱਚੋਂ ਗੰਦਮੰਦ ਜਾਂ ਫਲੂਇਡ ਲਿੰਫੈਟਿਕ ਸਿਸਟਮ ਨੇ ਇਕੱਠਾ ਕੀਤਾ ਹੁੰਦਾ, ਉਹਨੂੰ ਬਾਹਰ ਕੱਢਣ ਦੀ ਬਜਾਏ ਹੁੰਦਾ ਕੀ ਹੈ ਕਿ ਉਹ extra waste and fluid, toxins body ਦੇ ਟਿਸ਼ੂਜ਼ ਵਿੱਚ ਇਕੱਠੇ ਹੋਣੇ, ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਉਹ ਟੌਕਸਿਨਸ ਬਾਡੀ ਦੇ ਟਿਸ਼ੂਜ਼ ਵਿੱਚ ਜਦੋਂ ਜਮ੍ਹਾਂ ਹੁੰਦੇ ਨੇ ਤਾਂ ਬਾਡੀ ਨੂੰ ਸਵੈਲਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਜ਼ਿਆਦਾਤਰ ਇਹ ਹੱਥਾਂ, ਪੈਰਾਂ ਜਾਂ ਲੱਤਾਂ, ਬਾਹਾਂ ਵਿੱਚ ਹੁੰਦਾ। ਸੋ ਜਦੋਂ ਇੱਥੇ ਇਹ ਟੌਕਸਿਨਸ ਤੇ ਫਲੂਇਡ ਜਮ੍ਹਾਂ ਹੋਣ ਲੱਗਦੇ ਨੇ ਤਾਂ ਲੱਤਾਂ ਦਾ, ਬਾਹਾਂ ਦਾ ਸੁੱਜਣਾ, ਹੱਥਾਂ ਪੈਰਾਂ ਦਾ ਸੁੱਜਣਾ ਸ਼ੁਰੂ ਹੋ ਜਾਂਦਾ। ਤੇ ਸਾਨੂੰ ਜੇ ਇੱਦਾਂ ਹੁੰਦਾ, ਜਿਹੜੀਆਂ ਭੈਣਾਂ ਨੂੰ, ਹਰ ਇੱਕ ਦੇ ਵਿੱਚ ਇਹ ਨਹੀਂ ਹੁੰਦਾ, ਪਰ ਜਿਨ੍ਹਾਂ ਨੂੰ ਇਹ ਪ੍ਰੋਬਲਮ ਆਉਂਦੀ ਆ ਉਹਨਾਂ ਨੂੰ ਸਟ੍ਰੇਟ ਵੇ ਡਾਕਟਰ ਕੋਲ ਜ਼ਰੂਰ ਜਾਣਾ ਚਾਹੀਦਾ, ਕਿਉਂਕਿ ਟਾਈਮ ਸਿਰ ਜੇ ਤੁਸੀਂ ਡਾਕਟਰ ਕੋਲ ਚਲੀਆਂ ਜਾਓਗੀਆਂ ਤਾਂ ਵਕਤ ਰਹਿੰਦੇ ਤੁਹਾਡੀ ਪ੍ਰੋਬਲਮ ਦਾ ਇਲਾਜ ਹੋ ਜਾਂਦਾ। ਬਾਕੀ ਜੇ ਤੁਸੀਂ ਖੁਦ ਆਪਣੀ ਥੋੜ੍ਹੀ ਬਹੁਤੀ ਧਿਆਨ ਰੱਖੋਗੀਆਂ, ਡਾਕਟਰ ਕੋਲ ਤਾਂ ਜ਼ਰੂਰ ਹੀ ਜਾਣਾ, ਨਾਲ ਨਾਲ ਤੁਸੀਂ ਖੁਦ ਵੀ ਆਪਣਾ ਧਿਆਨ ਰੱਖਣਾ, ਪ੍ਰੀਕਾਸ਼ਨਸ ਲੈ ਸਕਦੀ ਹੋ। ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਤੁਸੀਂ ਕਰਨਾ ਕੀ ਹੈ, ਤੁਸੀਂ ਆਪਣੇ ਆਪ ਦੀ ਖੁਦ ਹੈਲਪ ਕਿਵੇਂ ਕਰਨੀ ਹੈ। ਕੀਪ ਮੂਵਿੰਗ, ਐਕਸਰਸਾਈਜ਼ ਕਰੋ, ਵਾਕ ਕਰੋ, ਯੋਗਾ ਕਰੋ। ਇਹਦੇ ਨਾਲ ਬਾਡੀ ਵਿੱਚੋਂ ਡਰੇਨੇਜ ਹੋਣ ਵਿੱਚ ਹੈਲਪ ਮਿਲਦੀ ਹੈ। ਪਾਣੀ ਜ਼ਿਆਦਾ ਪੀਓ, ਜਿੰਨਾ ਜ਼ਿਆਦਾ ਪਾਣੀ ਪੀਓਗੀਆਂ ਉਨਾ ਜ਼ਿਆਦਾ ਬਾਡੀ ਆਪਣੇ ਆਪ ਨੂੰ ਕਲੀਨ ਕਰੂਗੀ। ਘੱਟੋ ਘੱਟ 8 ਗਲਾਸ ਪਾਣੀ ਰੋਜ਼ ਦੇ ਪੀਓ। ਪ੍ਰੋਪਰ ਨੀਂਦ ਲਓ, ਰੈਸਟ ਕਰੋ, ਰਿਲੈਕਸ ਕਰੋ। 8 ਘੰਟੇ ਦੀ, 7.5 ਤੋਂ 8 ਘੰਟੇ ਦੀ ਨੀਂਦ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜਦੋਂ ਅਸੀਂ ਸੌਂਦੇ ਹਾਂ, ਸਾਡੀ ਬਾਡੀ ਆਰਾਮ ਵਿੱਚ ਆਉਂਦੀ ਹੈ, ਤਾਂ ਬਾਡੀ ਜਦੋਂ ਰੈਸਟ ਕਰਦੀ ਹੈ ਆਪਣੇ ਆਪ ਨੂੰ ਕਲੀਨ ਕਰਦੀ ਹੈ ਉਸ ਟਾਈਮ ਤੇ। ਸੋ ਨੀਂਦ ਪੂਰੀ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਆਪਣਾ ਜੇ ਤੁਹਾਡਾ weight ਜ਼ਿਆਦਾ ਤਾਂ ਆਪਣਾ weight ਜ਼ਰੂਰ ਘੱਟ ਕਰੋ, ਕਿਉਂਕਿ ਜੇ ਪੈਰ ਜਾਂ ਲੱਤਾਂ ਆਲਰੇਡੀ ਸੁੱਜੀਆਂ ਹੋਈਆਂ ਨੇ ਤਾਂ ਸਾਨੂੰ ਆਪਣੇ ਆਪ ਨਾਲ ਕਾਈਂਡ ਹੋਣ ਦੀ ਲੋੜ ਹੈ ਤੇ ਪੈਰਾਂ ਉੱਤੇ ਜ਼ਿਆਦਾ ਪ੍ਰੈਸ਼ਰ ਨਾ ਪਾਈਏ। ਸੋ ਕੋਸ਼ਿਸ਼ ਕਰੋ ਆਪਣਾ weight manage ਕਰੋ, ਹੈਲਥੀ ਡਾਈਟ ਲਓ। ਲਿੰਫੈਟਿਕ ਡਰੇਨੇਜ ਮਸਾਜ ਜੇ ਤੁਹਾਡੇ ਨੇੜੇ ਤੇੜੇ ਕੋਈ ਕਰਦਾ ਤਾਂ ਟਰਾਈ ਕਰੋ ਕਿ ਤੁਸੀਂ ਲਿੰਫੈਟਿਕ ਸਿਸਟਮ ਦੀ ਡਰੇਨੇਜ ਮਸਾਜ ਜ਼ਰੂਰ ਕਰਵਾ ਕੇ ਆਓ। ਬਾਕੀ ਡੀਪ ਬਰੀਥ ਜ਼ਰੂਰ ਕਰੋ। ਪੂਰੀ ਨੀਂਦ ਲੈਣ ਦੇ ਨਾਲ ਨਾਲ, ਰਿਲੈਕਸ ਕਰਨ ਦੇ ਨਾਲ ਨਾਲ ਡੀਪ ਬਰੀਥਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ। ਡੀਪ ਬਰੀਥਿੰਗ ਕਰਨ ਲਈ ਤੁਸੀਂ ਪਹਿਲਾਂ ਬਰੀਥ ਆਊਟ ਕਰੋ, 5-7 ਸਾਹ ਤੁਸੀਂ ਬਾਹਰ ਕੱਢੋ ਅਤੇ ਉਸ ਦੇ ਬਾਅਦ ਤੁਸੀਂ ਬਰੀਥ ਇਨ ਕਰੋ, ਫਿਰ ਸਾਹ ਹੋਲਡ ਕਰਕੇ ਰੱਖੋ ਥੋੜੀ ਦੇਰ ਲਈ, ਜਿੰਨਾ ਚਿਰ ਕਰ ਸਕਦੇ ਹੋ, ਫਿਰ ਉਸ ਨੂੰ ਬਰੀਥ ਆਊਟ ਕਰੋ। ਇਦਾਂ ਤੁਸੀਂ ਡੀਪ ਬਰੀਥਿੰਗ ਕਰਨੀ ਹੈ। ਇੱਕ ਵਾਰੀ ਕਰ ਸਕਦੇ ਆ ਇੱਕ ਵਾਰੀ, ਨਹੀਂ ਤਾਂ ਸਵੇਰੇ ਤੇ ਸ਼ਾਮ ਤਾਂ ਜ਼ਰੂਰ ਹੀ ਕਰੋ। ਇਹਦੇ ਨਾਲ ਬਾਡੀ ਨੂੰ ਪੂਰੀ ਆਕਸੀਜਨ ਮਿਲੂਗੀ ਅਤੇ ਜਿਹੜਾ ਇਹ ਬਾਡੀ ਦਾ ਡਰੇਨੇਜ ਸਿਸਟਮ ਹੈ, ਉਹਨੂੰ ਵੀ ਆਪਣਾ ਕੰਮ ਕਰਨ ਵਿੱਚ ਹੈਲਪ ਮਿਲੂਗੀ। ਮੈਨੋਪੌਜ਼ ਦੇ ਸਿੰਪਟਮਸ ਨੂੰ ਤੁਸੀਂ ਈਜ਼ੀਲੀ ਮੈਨੇਜ ਕਰ ਸਕਦੇ ਹੋ, ਪਰ ਜੇ ਤੁਸੀਂ ਥੋੜਾ ਜਿਹਾ ਧਿਆਨ ਦਿਓ ਅਤੇ ਆਪਣੇ ਆਪ ਦਾ ਖਿਆਲ ਰੱਖੋ। ਵੀਡੀਓ ਜੇ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।